ਸਰਦੀਆਂ ਨੇ ਤੇ ਸਰਦੀਆਂ ਦੇ ਵਿੱਚ ਕਈਆਂ ਨੂੰ ਪ੍ਰੋਬਲਮ ਰਹਿੰਦੀ ਹੈ ਜੋੜਾਂ ਦੇ ਦਰਦ ਦੀ, ਕਈਆਂ ਨੂੰ ਕਮਰ ਦਰਦ ਬਹੁਤ ਜ਼ਿਆਦਾ ਰਹਿੰਦਾ ਹੈ, ਜਾਂ ਅਸੀਂ ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਵੀ ਜੋ ਹੈ ਦਰਦ ਸਰੀਰ ਦੇ ਵਿੱਚ ਰਹਿੰਦਾ ਹੈ। ਤਾਂ ਮੈਂ ਅੱਜ ਤੁਹਾਨੂੰ ਦੱਸੂੰਗੀ ਇੱਕ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਹੀ ਤੁਸੀਂ ਤੇਲ ਤਿਆਰ ਕਰ ਲੈਣਾ ਹੈ। ਬਹੁਤ ਘੱਟ ਚੀਜ਼ਾਂ ਪੈਣੀਆਂ ਨੇ ਔਰ ਬਹੁਤ ਹੀ ਸਰਲ ਜਿਹਾ ਤਰੀਕਾ ਹੈ, ਫਟਾਫਟ ਇਹ ਤਿਆਰ ਹੋ ਜਾਣਾ ਹੈ, ਬਣਾ ਕੇ ਤੁਸੀਂ ਰੱਖ ਲੈਣਾ ਹੈ। ਕਿਸੇ ਨੂੰ ਵੀ ਬਾਡੀ ਤੇ ਪੇਨ ਹੋ ਰਿਹਾ ਤਾਂ ਤੁਸੀਂ ਉਸ ਦੇ ਨਾਲ ਮਾਲਿਸ਼ ਕਰਨੀ ਹੈ ਤਾਂ ਉਸ ਦਾ ਬਹੁਤ ਅੱਛਾ ਅਸਰ ਦਿਖੇਗਾ। ਨਾਲ ਦੀ ਨਾਲ ਇੱਕ ਹੋਰ ਤੇਲ ਬਣਾਉਣਾ ਦੱਸਾਂਗੀ ਅੱਜ ਜੋ ਹੇਅਰ ਗਰੋਥ ਦੇ ਲਈ ਬਹੁਤ ਚੰਗਾ ਰਹਿਣ ਵਾਲਾ ਹੈ। ਜਿਨ੍ਹਾਂ ਦੇ ਵੀ ਬਾਲ ਬਹੁਤ ਜ਼ਿਆਦਾ ਝੜ ਰਹੇ ਨੇ, ਬਹੁਤ ਹੀ ਜ਼ਿਆਦਾ ਪਤਲੇ ਹੋ ਗਏ ਨੇ ਜਾਂ ਉਮਰ ਤੋਂ ਪਹਿਲਾਂ ਹੀ ਸਫੇਦ ਹੋਣੇ ਸ਼ੁਰੂ ਹੋ ਗਏ ਨੇ ਨਾ, ਤਾਂ ਤੁਸੀਂ ਇਹ ਜਿਹੜਾ ਮੈਂ ਇੱਕ ਹੋਰ ਤੇਲ ਦੱਸੂੰਗੀ, ਬਣਾਉਣਾ ਦੱਸਾਂਗੀ, ਇਹ ਵਿਧੀ ਘਰ ਹੀ ਬਣਾ ਲੈਣਾ ਹੈ ਔਰ ਬਹੁਤ ਹੀ ਤੁਹਾਨੂੰ ਵਧੀਆ ਰਿਜ਼ਲਟ ਇਸ ਦੇ ਨਾਲ ਮਿਲਣ ਵਾਲਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ, ਜਿਹੜੇ ਮੈਂ ਜੋੜਾਂ ਦੇ ਦਰਦ ਦੀ ਗੱਲ ਕਰ ਰਹੀ ਹਾਂ ਤੇ ਬਹੁਤ ਜ਼ਿਆਦਾ ਸਰਦੀਆਂ ਦੇ ਵਿੱਚ ਦਿੱਕਤ ਰਹਿੰਦੀ ਹੀ ਹੈ ਕਈਆਂ ਨੂੰ, ਜਿਨ੍ਹਾਂ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੈ ਜਾਂ ਜਿਨ੍ਹਾਂ ਦਾ ਕਈ ਵਾਰੀ ਯੂਰਿਕ ਐਸਿਡ ਵੀ ਵਧਿਆ ਹੁੰਦਾ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਜਾਂ ਫਿਰ ਕਈਆਂ ਨੂੰ ਵੈਸੇ ਹੀ ਠੰਡ ਕਰਕੇ ਵੀ ਸਰੀਰ ਦੇ ਵਿੱਚ ਅਲੱਗ-ਅਲੱਗ ਥਾਂ ਤੇ ਦਰਦ ਹੋਣ ਲੱਗ ਜਾਂਦਾ। ਲੇਡੀਜ਼ ਦੀ ਗੱਲ ਕਰ ਲਈਏ, ਘਰ ਦਾ ਕੰਮ ਲਗਾਤਾਰ ਖੜੇ ਹੋ ਕੇ ਕਰਨਾ ਪੈਂਦਾ ਤਾਂ ਵੀ ਕਮਰ ਦੇ ਵਿੱਚ ਦਰਦ ਬਹੁਤ ਰਹਿੰਦੀ, ਕਈਆਂ ਦੇ ਪੈਰਾਂ ਵਿੱਚ, ਅੱਡੀਆਂ ਵਿੱਚ, ਲੱਤਾਂ ਵਿੱਚ ਦਰਦ ਹੈ। ਤਾਂ ਜਿਹੜਾ ਇਹ ਤੇਲ ਤੁਸੀਂ ਘਰੇ ਤਿਆਰ ਕਰਨਾ ਹੈ, ਇਸ ਦੇ ਨਾਲ ਮਾਲਿਸ਼ ਕਰ ਲੋਗੇ ਸੌਣ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਆਰਾਮ ਇਸ ਦੇ ਨਾਲ ਮਿਲੇਗਾ। ਦੇਖੋ, ਇਸ ਦੇ ਲਈ ਤੁਹਾਨੂੰ ਕੀ ਚਾਹੀਦਾ ਹੈ? ਸਰੋਂ ਦਾ ਤੇਲ ਜੋ ਸਾਡੇ ਘਰਾਂ ਦੇ ਵਿੱਚ ਹੁੰਦਾ ਹੀ ਹੈ, ਇੱਕ ਕੌਲੀ ਸਰੋਂ ਦਾ ਤੇਲ ਤੁਸੀਂ ਲੈਣਾ ਹੈ ਔਰ ਉਸ ਦੇ ਵਿੱਚ ਪੰਜ ਛੇ ਕਲੀਆਂ ਲਸਣ ਦੀਆਂ ਤੁਸੀਂ ਛਿੱਲ ਕੇ ਪਾ ਦੇਣੀ ਹੈ। ਨਾਲ ਦੀ ਨਾਲ ਇਸ ਦੇ ਵਿੱਚ ਐਡ ਕਰ ਦੇਣਾ ਇੱਕ ਚਮਚ ਸਾਬਤ ਮੇਥੇ ਜਿਹੜੇ ਹੁੰਦੇ ਨੇ। ਤਾਂ ਤੁਸੀਂ ਇਹਨਾਂ ਨੂੰ ਜੋ ਹੈ ਬਹੁਤ ਜ਼ਿਆਦਾ ਤੇਲ ਸਾੜਨਾ ਨਹੀਂ ਹੈ, ਇਸ ਨੂੰ ਥੋੜਾ ਮੀਡੀਅਮ ਫਲੇਮ ਦੇ ਉੱਪਰ ਰੱਖ ਕੇ ਕੁਝ ਦੇਰ ਪਕਾਣਾ ਹੈ ਕਿ ਹਲਕਾ ਹਲਕਾ ਜਦ ਇਹ ਬਰਾਊਨ ਹੋਣਾ ਸ਼ੁਰੂ ਹੋ ਜਾਏਗਾ ਨਾ ਲਸਣ, ਉਦੋਂ ਤੱਕ ਤੁਸੀਂ ਇਸ ਨੂੰ ਗਰਮ ਕਰਨਾ ਹੈ। ਔਰ ਹਲਕਾ ਹਲਕਾ ਗਰਮ ਕਰਦੇ ਕਰਦੇ ਹੀ, ਮਤਲਬ ਫਿਰ ਤੋਂ ਮੈਂ ਗੱਲ ਕਰ ਰਹੀ ਹਾਂ ਕਿ ਬਹੁਤ ਤੇਜ਼ ਫਲੇਮ ਤੇ ਸਾੜਨਾ ਨਹੀਂ ਹੈ ਤੇਲ ਨੂੰ ਕਿ ਇੱਕਦਮ ਹੀ ਲਸਣ ਸੜ ਗਿਆ ਜਾਂ ਮੇਥੇ ਸੜ ਗਏ, ਕੁਝ ਵੀ ਚੀਜ਼ ਅਸੀਂ ਸਾੜਨੀ ਨਹੀਂ ਹੈ ਇਸ ਦੇ ਵਿੱਚ, ਇਹ ਧਿਆਨ ਜ਼ਰੂਰ ਰੱਖਣਾ। ਮੱਧਮ ਸੇਕ ਦੇ ਉੱਪਰ ਹੀ ਤੁਸੀਂ ਇਸ ਨੂੰ ਪਕਾਣਾ ਹੈ। ਬਹੁਤ ਜ਼ਿਆਦਾ ਦੇਰ ਪਕਾਉਣ ਦੀ ਜ਼ਰੂਰਤ ਵੀ ਨਹੀਂ ਪਏਗੀ ਕਿਉਂਕਿ ਅਸੀਂ ਸਿਰਫ ਇੱਕ ਕੌਲੀ ਤੇਲ ਲਿਆ ਔਰ ਇਹ ਬਹੁਤ ਜਲਦੀ ਗਰਮ ਹੋ ਜਾਏਗਾ ਔਰ ਇਹ ਬਹੁਤ ਜਲਦੀ ਜੋ ਹੈ ਫਿਰ ਬਰਾਊਨ ਵੀ ਹੋਣਾ ਸ਼ੁਰੂ ਹੋਏਗਾ। ਜਿਵੇਂ ਬਰਾਊਨ ਹੋਣਾ ਸ਼ੁਰੂ ਹੋਏਗਾ ਤੁਸੀਂ ਗੈਸ ਬੰਦ ਕਰ ਦੇਣਾ, ਉਤਾਰ ਕੇ ਇਸ ਨੂੰ ਰੱਖ ਦਿਓ ਔਰ ਇਹ ਥੋੜੀ ਦੇਰ ਤੱਕ ਆਪਣੇ ਆਪ ਜਦੋਂ ਨਾਰਮਲ ਠੰਡਾ ਹੋ ਜਾਏਗਾ ਤਾਂ ਇਸ ਨੂੰ ਤੁਸੀਂ ਕਿਸੇ ਬਰਤਨ ਦੇ ਵਿੱਚ ਕੱਢ ਲਓ, ਸਮੇਤ ਲਸਣ ਔਰ ਸਮੇਤ ਮੇਥਿਆਂ ਦੇ, ਔਰ ਇਹਨਾਂ ਨੂੰ ਇਸੇ ਦੇ ਵਿੱਚ ਪਾ ਕੇ ਰੱਖਣਾ ਹੈ। ਛਾਣੋਗੇ, ਛਾਣ ਵੀ ਲੋਗੇ ਤਾਂ ਵੀ ਠੀਕ ਹੈ, ਨਹੀਂ ਛਾਣੋਗੇ ਤਾਂ ਵੀ ਇਹਨਾਂ ਦਾ ਅਸਰ ਜੋ ਹੈ ਵਧੀਆ ਬਣਿਆ ਹੀ ਰਹੇਗਾ। ਔਰ ਇਹ ਬਹੁਤ ਜ਼ਿਆਦਾ ਤਿਆਰ ਨਹੀਂ ਕਰਨਾ ਹੈ ਤੁਸੀਂ, ਮਤਲਬ ਇੰਨਾ ਕੁ ਕੌਲੀ ਕੁ ਤੇਲ ਬਣਾਓ ਕਿਉਂਕਿ ਬਹੁਤ ਲੰਬਾ ਚੌੜਾ ਪ੍ਰੋਸੈਸ ਨਹੀਂ ਹੈ, ਖਤਮ ਹੋਏਗਾ ਫਿਰ ਤੋਂ ਤੁਸੀਂ ਲਸਣ ਔਰ ਮੇਥੇ ਇਸ ਦੇ ਵਿੱਚ ਪਾਓਗੇ ਔਰ ਤੇਲ ਬਣ ਜਾਏਗਾ। ਕਿਉਂਕਿ ਜਿਵੇਂ ਅਸੀਂ ਕੋਈ ਵੀ ਚੀਜ਼ ਇਸ ਤਰ੍ਹਾਂ ਦੀ home remedy ਕੋਈ ਬਣਾਉਂਦੇ ਆ, ਘਰ ਦੇ ਵਿੱਚ ਰੈਡੀ ਕਰਦੇ ਆ ਨਾ, ਚੀਜ਼ ਬਹੁਤ ਲੰਬੇ ਸਮੇਂ ਲਈ ਜਦੋਂ ਰੱਖਦੇ ਆ ਨਾ ਤਾਂ ਉਸਦਾ ਅਸਰ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਉਸਦਾ ਅਸਰ ਖਤਮ ਨਾ ਹੋਵੇ ਤਾਂ ਫਿਰ ਓਨਾ ਕੁ ਤੇਲ ਬਣਾਉਣਾ ਕਿ ਜੋ ਤੁਹਾਡਾ ਹਫਤਾ ਕੁ ਚੱਲੇ, ਦਸ ਕੁ ਦਿਨ ਚੱਲੇ ਵੱਧ ਤੋਂ ਵੱਧ, ਤੇ ਉਸ ਤੋਂ ਬਾਅਦ ਤੁਸੀਂ ਫਿਰ ਤੋਂ ਨਵਾਂ ਤੇਲ ਬਣਾ ਲਓ। ਸੋ ਇਹ ਤੇਲ ਤੁਸੀਂ ਕਿਸੇ ਵੀ ਡੱਬੇ ਵਿੱਚ ਪਾ ਕੇ ਰੱਖ ਲਓ, ਕੋਸ਼ਿਸ਼ ਕਰੋ ਕਿ ਕਿਸੇ ਕੱਚ ਦੀ ਡੱਬੀ ਵਿੱਚ ਹੀ ਰੱਖੋ ਤਾਂ ਕਿ, ਕਿਉਂਕਿ ਪਲਾਸਟਿਕ ਦਾ ਜੋ ਹੈ ਕਈ ਵਾਰੀ ਅੱਛਾ ਪਲਾਸਟਿਕ ਨਹੀਂ ਹੁੰਦਾ ਤਾਂ ਉਸਦਾ ਬੈਡ ਐਲੀਮੈਂਟ ਵੀ ਤੇਲ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਸੋ ਇਸ ਲਈ ਹੈਲਦੀ ਅਗਰ ਆਪਾਂ ਵੇ ਦੇ ਵਿੱਚ ਇਸ ਰੈਮੇਡੀ ਰੈਮੇਡੀ ਨੂੰ ਬਣਾਉਣਾ ਹੈ ਔਰ ਇਸ ਨੂੰ ਅਪਲਾਈ ਕਰਨਾ ਹੈ, ਤੁਸੀਂ ਕਿਸੇ ਕੱਚ ਦੇ ਬਰਤਨ ਵਿੱਚ ਜਾਂ ਕੱਚ ਦਾ ਕੋਈ ਜਾਰ ਹੋਵੇ, ਬੋਟਲ ਹੋਵੇ, ਕੁਝ ਵੀ ਹੋਵੇ, ਉਸਦੇ ਵਿੱਚ ਹੀ ਤੁਸੀਂ ਤੇਲ ਕੱਢ ਕੇ ਰੱਖ ਲਓ ਔਰ ਜਦੋਂ ਵੀ ਜਿੱਥੇ ਵੀ ਦਰਦ ਹੋਵੇ, ਚਾਹੇ ਕਿ ਲਗਾਉਣ ਤੋਂ ਪਹਿਲਾਂ ਥੋੜਾ ਜਿਹਾ ਇਸ ਨੂੰ ਕੋਸਾ ਕਰ ਲਓ ਜਾਂ ਫਿਰ ਐਵੇਂ ਹੀ ਸਿੰਪਲ ਤੁਸੀਂ ਲਗਾਓ, ਗੋਡਿਆਂ ਤੇ ਲਗਾਓ, ਮੋਢਿਆਂ ਤੇ ਦਰਦ ਹੈ ਕਿਸੇ ਦੇ ਜਾਂ ਅੱਡੀਆਂ ਦੇ ਵਿੱਚ ਦਰਦ ਹੈ, ਕਮਰ ਦੇ ਵਿੱਚ ਦਰਦ ਹੈ, ਇਸ ਤੇਲ ਦੇ ਨਾਲ ਹਲਕੇ ਹੱਥਾਂ ਦੇ ਨਾਲ ਮਸਾਜ ਕਰੋ, ਤੁਹਾਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲਣ ਵਾਲਾ ਹੈ, ਬਹੁਤ ਹੀ ਜ਼ਿਆਦਾ ਫਾਇਦਾ ਇਸ ਦੇ ਨਾਲ ਜ਼ਰੂਰ ਮਿਲਣ ਵਾਲਾ ਹੈ। ਅਗਲੀ ਮੈਂ ਗੱਲ ਕਰ ਲਾਂ, ਜਿਹੜੀ ਮੈਂ ਗੱਲ ਕੀਤੀ ਸੀ ਨਾ hairfall ਨੂੰ ਲੈ ਕੇ, ਜਿਨ੍ਹਾਂ ਦਾ hairfall ਬਹੁਤ ਹੀ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਦੇਖੋ ਇੱਕ ਤਾਂ ਇਹ ਵੀ ਨੋਟ ਜ਼ਰੂਰ ਕਰੋ ਕਿ ਡਾਈਟ ਚੰਗੀ ਨਹੀਂ ਹੁੰਦੀ ਹੈ, ਜਿਸ ਕਰਕੇ ਨਾ ਉਮਰ ਤੋਂ ਪਹਿਲਾਂ ਬਹੁਤ ਜ਼ਿਆਦਾ ਹੇਅਰ ਹੇਅਰਸ ਨੂੰ ਲੈ ਕੇ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, hairfall ਹੈ, ਵਾਲਾਂ ਦਾ ਵੋਲਿਊਮ ਘਟਣਾ ਸ਼ੁਰੂ ਹੋ ਜਾਂਦਾ ਹੈ। ਅਗਰ ਕੋਈ ਕੁੜੀ ਗੁੱਤ ਕਰਦੀ ਹੈ, ਪੋਨੀ ਕਰਦੀ ਹੈ ਤਾਂ ਛੋਟੀ ਜਿਹੀ ਪੋਨੀ ਰਹਿ ਜਾਂਦੀ ਹੈ, ਮਤਲਬ ਹੱਥ ਹੱਥ ਵਿੱਚ ਵਾਲ ਬਹੁਤੇ ਆਉਂਦੇ ਹੀ ਨਹੀਂ ਹੈ, ਮਜ਼ਬੂਤ ਨਜ਼ਰ ਹੀ ਨਹੀਂ ਆ ਰਹੇ। ਤਾਂ ਉਸ ਦੇ ਲਈ ਇਹ ਤੇਲ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਲਗਾਉਣਾ ਸ਼ੁਰੂ ਕਰ ਦੋਗੇ, ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਇਸ ਨਾਲ ਚੰਗੇ ਰਿਜ਼ਲਟ। ਪਲੱਸ ਆਪਣੀ ਡਾਈਟ ਜ਼ਰੂਰ ਵਧੀਆ ਰੱਖੋ, ਚੰਗੀ ਡਾਈਟ ਨਹੀਂ ਹੋਏਗੀ ਤਾਂ ਤੁਸੀਂ ਉੱਪਰੋਂ ਕੁਝ ਮਰਜ਼ੀ ਲਗਾਓ, ਕਿਸੇ ਚੀਜ਼ ਦਾ ਕੋਈ ਰਿਜ਼ਲਟ ਤੁਹਾਨੂੰ ਨਹੀਂ ਆਉਣ ਵਾਲਾ। ਸੋ ਇਹ ਤੇਲ ਕਿਵੇਂ ਰੈਡੀ ਕਰਨਾ ਹੈ, ਤਾਂ ਇਸ ਦੇ ਲਈ ਤੁਸੀਂ castor oil ਹੁੰਦਾ ਹੈ, ਚਾਹੇ ਉਹ ਲੈ ਲਓ, ਚਾਹੇ ਤੁਸੀਂ ਜੋ ਹੈ ਨਾਰੀਅਲ ਦਾ ਤੇਲ ਲੈ ਸਕਦੇ ਹੋ। ਤਾਂ ਪੰਜ ਛੇ ਕਲੀਆਂ ਜਿਹੜਾ ਲਸਣ ਹੈ, ਇਸ ਨੂੰ ਬਰੀਕ ਬਰੀਕ ਕੱਟ ਲਓ ਜਾਂ ਕ੍ਰਸ਼ ਕਰ ਲਓ, ਕੁੱਟ ਕੇ ਉਸ ਨੂੰ ਦਰਦਰਾ ਕਰ ਲਓ ਔਰ ਤੁਸੀਂ ਅੱਧੀ ਕੁ ਕੌਲੀ ਜਾਂ ਇੱਕ ਕੌਲੀ ਉਹਦੇ ਤੇਲ ਦੇ ਵਿੱਚ ਜੋ ਹੈ ਇਹ ਲਸਣ ਜੋ ਹੈ ਪਾ ਕੇ ਤੁਸੀਂ ਰੱਖ ਦਿਓ ਥੋੜੀ ਦੇਰ ਜਾਂ ਹਲਕਾ ਜਿਹਾ ਗਰਮ ਕਰ ਲਓ ਔਰ ਇਸ ਨੂੰ ਐਜ਼ it is ਹੀ, ਯਾਨੀ ਕਿ ਤੁਸੀਂ ਜਿਵੇਂ ਇਹ ਵੀ ਹੋ ਸਕਦਾ ਕਿ ਜਿਵੇਂ ਤੁਸੀਂ ਰਾਤ ਨੂੰ ਲਗਾਉਣਾ ਹੈ ਤਾਂ ਸਵੇਰੇ ਤਿਆਰ ਕਰ ਲਓ, ਹਲਕਾ ਜਿਹਾ ਗਰਮ ਕਰਨਾ ਹੈ, ਉਸੀ ਦੇ ਵਿੱਚ ਲਸਣ ਪਾਣਾ ਹੈ ਔਰ ਥੋੜਾ ਜਿਹਾ ਜਿਵੇਂ ਇਹ ਠੰਡਾ ਹੋਏਗਾ ਤਾਂ ਉਸ ਤੋਂ ਬਾਅਦ ਥੋੜਾ ਇਹਨੂੰ ਪਿਆ ਰਹਿਣ ਦੋਗੇ ਤਾਂ ਕਿ ਲਸਣ ਦੇ ਸਾਰੇ ਗੁਣ ਜੋ ਹੈ ਤੇਲ ਦੇ ਵਿੱਚ ਆ ਜਾਣਗੇ। ਤਾਂ ਤੁਸੀਂ ਚਾਹੇ ਰਾਤ ਨੂੰ ਇਸ ਨੂੰ ਜੋ ਹੈ ਆਪਣੇ ਵਾਲਾਂ ਦੀ ਰੂਟਸ ਵਿੱਚ ਅੱਛੀ ਤਰ੍ਹਾਂ ਨਾਲ ਲਗਾਓ, ਹਲਕੀ ਹਲਕੀ ਮਸਾਜ ਕਰਨੀ ਹੈ, ਬਹੁਤ ਜ਼ੋਰ ਜ਼ੋਰ ਦੀ ਮਸਾਜ ਬਿਲਕੁਲ ਵੀ ਨਹੀਂ ਕਰਨੀ ਹੈ। ਸੋ ਹਲਕੀ ਹਲਕੀ ਮਸਾਜ ਕਰਨੀ ਹੈ, ਤੁਸੀਂ ਓਵਰਨਾਈਟ ਰੱਖੋਗੇ, ਅਗਲੇ ਦਿਨ ਜੋ ਹੈ ਆਪਣਾ ਹੈਡ ਵਾਸ਼ ਕਰ ਲਓ। ਤਾਂ ਤੁਸੀਂ ਇਹ ਜਦੋਂ ਵੀ ਹੈਡ ਵਾਸ਼ ਕਰਨਾ, ਇੱਕ ਰਾਤ ਪਹਿਲਾਂ ਇਹ ਜ਼ਰੂਰ ਤੇਲ ਅਪਲਾਈ ਕਰ ਲਓ। ਲਗਾਤਾਰ ਜਦ ਤੁਸੀਂ ਇਹ ਕਰੋਗੇ ਤਾਂ ਤੁਹਾਨੂੰ ਬਹੁਤ ਫਾਇਦਾ ਮਿਲੇਗਾ, ਨਵੀਂ ਹੇਅਰ ਗਰੋਥ ਆਣੀ ਸ਼ੁਰੂ ਹੋ ਜਾਏਗੀ, ਵਾਲ ਜਿਹੜੇ ਬਹੁਤ ਪਤਲੇ ਪਤਲੇ ਸੀ ਇਹ ਮਜ਼ਬੂਤ ਹੋਣੇ ਸ਼ੁਰੂ ਹੋ ਜਾਣਗੇ, ਝੜਨਗੇ ਨਹੀਂ, ਜਾਂ ਜਿਨ੍ਹਾਂ ਦੇ ਉਮਰ ਤੋਂ ਪਹਿਲਾਂ ਵਾਲ ਸਫੇਦ ਹੋਣੇ ਸ਼ੁਰੂ ਹੋ ਗਏ ਨੇ ਨਾ, ਉਹਨਾਂ ਦੀ ਇਹ ਪ੍ਰੋਬਲਮ ਵੀ ਠੀਕ ਹੋਣੀ ਸ਼ੁਰੂ ਹੋ ਜਾਏਗੀ ਔਰ ਵਾਲ ਤੁਹਾਨੂੰ ਖੁਦ ਨੂੰ ਹੈਲਦੀ ਜ਼ਰੂਰ ਲੱਗਣੇ ਸ਼ੁਰੂ ਹੋ ਜਾਣਗੇ। ਦੇਖੋ, ਅਸੀਂ ਆਪਣੀ ਬਾਡੀ ਵਿੱਚ ਕਿਤੇ ਵੀ ਕੋਈ ਸੁਧਾਰ ਕਰਨਾ ਚਾਹੁੰਦੇ ਆ ਨਾ, ਤਾਂ ਉਹਦੇ ਲਈ ਸਾਨੂੰ ਮਿਹਨਤ ਕਰਨੀ ਹੀ ਪਏਗੀ, ਚਾਹੇ ਉਹ ਡਾਈਟ ਨੂੰ ਲੈ ਕੇ ਮਿਹਨਤ ਕਰਨੀ ਹੈ ਤੇ ਚਾਹੇ ਕਿ ਅਸੀਂ ਕੋਈ ਹੋਮ ਰੈਡੀ home remedy ਤਿਆਰ ਕਰਨਾ ਚਾਹੁੰਦੇ ਆ ਉਸ ਦੇ ਲਈ ਮਿਹਨਤ ਕਰਨੀ ਹੈ। ਇੱਥੇ ਵੀ ਮੈਂ ਇਹ ਕਹੂੰਗੀ ਕਿ ਇਹ ਤੇਲ ਬਹੁਤ ਜ਼ਿਆਦਾ ਮਾਤਰਾ ਵਿੱਚ ਬਣਾ ਕੇ ਨਹੀਂ ਰੱਖਣਾ ਹੈ, ਬਹੁਤ ਈਜ਼ੀ ਜਿਹਾ ਤਰੀਕਾ ਹੈ, ਜਦੋਂ ਬਣਾਉਣਾ ਹੈ।
ਚਾਹੇ ਉਦੋਂ ਹੀ ਸਵੇਰੇ ਰੈਡੀ ਕਰੋ, ਕਿਉਂਕਿ ਫਿਰ ਤੋਂ ਇਹ ਕਹੂੰਗੀ, ਕੋਈ ਵੀ ਆਪਾਂ ਐਵੇਂ ਦੀ home remedy ਜਦੋਂ ਰੈਡੀ ਕਰਦੇ ਆ, ਲੰਬਾ ਸਮਾਂ ਰੱਖਦੇ ਹੋ ਤਾਂ ਉਸਦਾ ਗੁਣ ਖਤਮ ਹੋ ਜਾਂਦਾ ਹੈ, ਫਿਰ ਉਸਦਾ ਫਾਇਦਾ ਨਹੀਂ ਹੁੰਦਾ। ਜਿੰਨਾ ਤਾਜ਼ਾ ਰਹੇਗਾ, ਜਿੰਨਾ ਬਣਾਉਣ ਤੋਂ ਜਲਦੀ ਤੁਸੀਂ ਉਸਦਾ ਇਸਤੇਮਾਲ ਕਰੋਗੇ, ਉਨਾ ਹੀ ਉਸਦਾ ਫਾਇਦਾ ਤੁਹਾਨੂੰ ਮਿਲ ਸਕੇਗਾ। ਸੋ ਜ਼ਰੂਰ ਇਹਨਾਂ ਹੋਮ ਰੈਮੇਡੀਜ਼ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਸਰੀਰ ਵਿੱਚ ਕਿਤੇ ਦਰਦ ਹੈ ਜਾਂ ਹੇਅਰ ਗਰੋਥ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਦੋਨੋਂ ਤਰ੍ਹਾਂ ਦੀ ਹੋਮ ਰੈਮੇਡੀਜ਼ ਬਹੁਤ ਆਸਾਨ ਔਰ ਘਰ ਆਰਾਮ ਦੇ ਨਾਲ ਬਣਾਈਆਂ ਜਾ ਸਕਦੀਆਂ, ਸਾਰੀਆਂ ਚੀਜ਼ਾਂ ਘਰ ਦੇ ਵਿੱਚ ਮੌਜੂਦ ਨੇ, ਤਾਂ ਜ਼ਰੂਰ ਇਸਤੇਮਾਲ ਕਰੋ ਔਰ ਇਸ ਦਾ ਫਾਇਦਾ ਲਓ। ਵੀਡੀਓ ਅੱਜ ਦੀ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ ਔਰ ਪੇਜ ਨੂੰ ਫੋਲੋ ਕਰ ਲਓ, YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ, Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਜਿਨ੍ਹਾਂ ਦੇ ਵੀ ਬਾਲ ਬਹੁਤ ਜ਼ਿਆਦਾ ਝੜ ਰਹੇ ਨੇ, ਬਹੁਤ ਹੀ ਜ਼ਿਆਦਾ ਪਤਲੇ ਹੋ ਗਏ ਨੇ ਜਾਂ ਉਮਰ ਤੋਂ ਪਹਿਲਾਂ ਹੀ ਸਫੇਦ ਹੋਣੇ ਸ਼ੁਰੂ ਹੋ ਗਏ ਨੇ ਨਾ, ਤਾਂ ਤੁਸੀਂ ਇਹ ਜਿਹੜਾ ਮੈਂ ਇੱਕ ਹੋਰ ਤੇਲ ਦੱਸੂੰਗੀ, ਬਣਾਉਣਾ ਦੱਸਾਂਗੀ, ਇਹ ਵਿਧੀ ਘਰ ਹੀ ਬਣਾ ਲੈਣਾ ਹੈ ਔਰ ਬਹੁਤ ਹੀ ਤੁਹਾਨੂੰ ਵਧੀਆ ਰਿਜ਼ਲਟ ਇਸ ਦੇ ਨਾਲ ਮਿਲਣ ਵਾਲਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ, ਜਿਹੜੇ ਮੈਂ ਜੋੜਾਂ ਦੇ ਦਰਦ ਦੀ ਗੱਲ ਕਰ ਰਹੀ ਹਾਂ, ਤੇ ਬਹੁਤ ਜ਼ਿਆਦਾ ਸਰਦੀਆਂ ਦੇ ਵਿੱਚ ਦਿੱਕਤ ਰਹਿੰਦੀ ਹੀ ਹੈ ਕਈਆਂ ਨੂੰ, ਜਿਨ੍ਹਾਂ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੈ ਜਾਂ ਜਿਨ੍ਹਾਂ ਦਾ ਕਈ ਵਾਰੀ ਯੂਰਿਕ ਐਸਿਡ ਵੀ ਵਧਿਆ ਹੁੰਦਾ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਜਾਂ ਫਿਰ ਕਈਆਂ ਨੂੰ ਵੈਸੇ ਹੀ ਠੰਡ ਕਰਕੇ ਵੀ ਸਰੀਰ ਦੇ ਵਿੱਚ ਅਲੱਗ-ਅਲੱਗ ਥਾਂ ਤੇ ਦਰਦ ਹੋਣ ਲੈਂਦਾ। ਲੇਡੀਜ਼ ਦੀ ਗੱਲ ਕਰ ਲਈਏ, ਘਰ ਦਾ ਕੰਮ ਲਗਾਤਾਰ ਖੜੇ ਹੋ ਕੇ ਕਰਨਾ ਪੈਂਦਾ ਤਾਂ ਵੀ ਕਮਰ ਦੇ ਵਿੱਚ ਦਰਦ ਬਹੁਤ ਰਹਿੰਦੀ, ਕਈਆਂ ਦੇ ਪੈਰਾਂ ਵਿੱਚ, ਅੱਡੀਆਂ ਵਿੱਚ, ਲੱਤਾਂ ਵਿੱਚ ਦਰਦ ਹੈ, ਤਾਂ ਜਿਹੜਾ ਇਹ ਤੇਲ ਤੁਸੀਂ ਘਰੇ ਤਿਆਰ ਕਰਨਾ ਹੈ, ਇਸ ਦੇ ਨਾਲ ਮਾਲਿਸ਼ ਕਰ ਲੋਗੇ ਸੌਣ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਆਰਾਮ ਇਸ ਦੇ ਨਾਲ ਮਿਲੇਗਾ। ਦੇਖੋ, ਇਸ ਲਈ ਤੁਹਾਨੂੰ ਕੀ ਚਾਹੀਦਾ ਹੈ? ਸਰੋਂ ਦਾ ਤੇਲ ਜੋ ਸਾਡੇ ਘਰਾਂ ਦੇ ਵਿੱਚ ਹੁੰਦਾ ਹੀ ਹੈ, ਇੱਕ ਕੌਲੀ ਸਰੋਂ ਦਾ ਤੇਲ ਤੁਸੀਂ ਲੈਣਾ ਹੈ ਔਰ ਉਸ ਦੇ ਵਿੱਚ ਪੰਜ ਛੇ ਕਲੀਆਂ ਲਸਣ ਦੀਆਂ ਤੁਸੀਂ ਛਿੱਲ ਕੇ ਪਾ ਦੇਣੀ ਹੈ। ਨਾਲ ਦੀ ਨਾਲ ਇਸ ਦੇ ਵਿੱਚ ਐਡ ਕਰ ਦੇਣਾ ਇੱਕ ਚਮਚ ਸਾਬਤ ਮੇਥੇ ਜਿਹੜੇ ਹੁੰਦੇ ਨੇ। ਤਾਂ ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।